ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਮੇਰੇ YouTube channel Gurpinder Pinder ਤੇਰਾਂ ਤੇਰਾਂ ਤੇ। ਅਰਦਾਸ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ ਤੇ ਤੰਦਰੁਸਤ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਅੱਜ ਬਹੁਤ ਹੀ ਸੋਹਣੀ ਤੇ ਪਿਆਰੀ ਕਹਾਣੀ ਤੁਹਾਡੇ ਲਈ ਲੈ ਕੇ ਆਈ ਹਾਂ, ਜਿਸ ਦਾ ਨਾਮ ਹੈਗਾ ਜੀ ਏਕਤਾ ਵਿੱਚ ਸ਼ਕਤੀ। ਹਾਂਜੀ, ਇੱਕ ਜੰਗਲ ਦੇ ਵਿੱਚ ਇੱਕ ਦਰਖਤ ਤੇ ਕਬੂਤਰ ਤੇ ਕਬੂਤਰੀ ਦਾ ਜੋੜਾ ਰਹਿੰਦਾ ਸੀ। ਉਸ ਦਰਖਤ ਤੇ ਉਹਨਾਂ ਦਾ ਬਹੁਤ ਹੀ ਪਿਆਰਾ ਜਿਹਾ ਆਲ੍ਹਣਾ ਵੀ ਬਣਾਇਆ ਹੋਇਆ ਸੀ। ਉਸ ਆਲ੍ਹਣੇ ਦੇ ਵਿੱਚ ਉਹਨਾਂ ਦੇ ਦੋ ਬੱਚੇ ਬੜੇ ਹੀ ਪਿਆਰ ਨਾਲ ਰਹਿੰਦੇ ਸਨ। ਕਬੂਤਰ ਬੱਚਿਆਂ ਦੇ ਭੋਜਨ ਦੀ ਭਾਲ ਵਿੱਚ ਜੰਗਲ ਵਿੱਚ ਚਲਾ ਜਾਂਦਾ ਤੇ ਕਬੂਤਰੀ ਬੱਚਿਆਂ ਦੀ ਮਗਰ ਦੇਖਭਾਲ ਕਰਦੀ। ਇੱਕ ਦਿਨ ਕੀ ਹੋਇਆ, ਕਬੂਤਰ ਬੱਚਿਆਂ ਦੇ ਲਈ ਭੋਜਨ ਦੀ ਭਾਲ ਵਿੱਚ ਜੰਗਲ ਤੋਂ ਦੂਰ ਚਲਾ ਗਿਆ ਤੇ ਘਰ ਆਉਣ ਵਿੱਚ ਉਸਨੂੰ ਦੇਰੀ ਹੋ ਗਈ ਤੇ ਮਗਰ ਕਬੂਤਰੀ ਨੂੰ ਉਸਦੀ ਬਹੁਤ ਹੀ ਜ਼ਿਆਦਾ ਫਿਕਰ ਹੋਣ ਲੱਗੀ। ਤਾਂ ਉਸਨੇ ਕੁਝ ਟਾਈਮ ਵੇਟ ਕੀਤੀ। ਉਸ ਤੋਂ ਬਾਅਦ ਦਰਖਤ ਦੇ ਨੇੜੇ ਇੱਕ ਤਲਾਬ ਵੀ ਸੀ। ਉਸਨੇ ਤਲਾਬ ਦੇ ਵਿੱਚੋਂ ਪਾਣੀ ਪੀਤਾ, ਨਾਲ ਬੱਚਿਆਂ ਨੂੰ ਵੀ ਪਿਆਇਆ, ਪਰ ਕਿੱਥੇ ਪਾਣੀ ਪਾਣੀ ਨਾਲ ਭੁੱਖ ਕਿੱਥੇ ਮਿਟਦੀ ਆ। ਉਸਨੇ ਬਹੁਤ ਉਡੀਕਿਆ ਕਬੂਤਰ ਨੂੰ। ਤਾਂ ਉਸਨੇ ਫਿਕਰ ਦੇ ਵਿੱਚ ਕਬੂਤਰ ਦੇ ਮਗਰ ਕਬੂਤਰੀ ਵੀ ਜੰਗਲ ਵਿੱਚ ਉਸਨੂੰ ਭਾਲਣ ਲਈ ਚਲੀ ਗਈ। ਮਗਰ ਉਸਦੇ ਬੱਚੇ ਰਹਿ ਗਏ ਵਿਚਾਰੇ। ਪਰ ਉਸ ਦਰਖਤ ਦੇ ਨੇੜੇ ਇੱਕ ਕਾਟੋ ਵੀ ਰਹਿੰਦੀ ਸੀ, ਜੋ ਕਬੂਤਰ ਦੇ ਕਬੂਤਰੀ ਦੇ ਬੱਚਿਆਂ ਤੋਂ ਬਹੁਤ ਈਰਖਾ ਕਰਦੀ ਤੇ ਉਹਨਾਂ ਨੂੰ ਵੇਖ ਕੇ ਸੜਦੀ ਵੀ ਸੀ। ਉਹ ਉਸ ਦੇ ਆਲ੍ਹਣੇ ਦੇ ਕੋਲ ਗਈ ਤੇ ਆਲ੍ਹਣਾ ਤੋੜਨਾ ਚਾਹਿਆ ਉਸਦਾ। ਜਿਵੇਂ ਹੀ ਉਹਨੇ ਤੇਜ਼ ਦੰਦਾਂ ਨਾਲ ਤੀਲੇ ਟੁੱਕੇ ਤਾਂ ਇੱਕ ਤੀਲਾ ਉਸਦੀ ਅੱਖ ਦੇ ਵਿੱਚ ਜਿਹੜਾ ਵੱਜ ਗਿਆ। ਉਹ ਉਥੋਂ ਤੜਫਦੀ ਹੋਈ ਚਲੀ ਗਈ। ਉਦੋਂ ਹੀ ਕਬੂਤਰ ਤੇ ਕਬੂਤਰੀ ਆਪਣੇ ਘਰ ਆਲ੍ਹਣੇ ਵਿੱਚ ਵਾਪਸ ਆ ਗਏ। ਉਸਨੇ ਦੇਖਿਆ ਸਾਡਾ ਆਲ੍ਹਣਾ ਟੁੱਟਾ ਪਿਆ ਹੈ, ਤਾਂ ਉਹ ਸਮਝ ਗਏ ਵੀ ਇਹ ਕੰਮ ਤਾਂ ਕਾਟੋ ਦਾ ਹੈ। ਕਬੂਤਰੀ ਨੇ ਕਾਟੋ ਨੂੰ ਬਹੁਤ ਹੀ ਬੁਰਾ ਭਲਾ ਕਹਿਣ ਲੱਗੀ। ਕਬੂਤਰ ਜਦੋਂ ਕਾਟੋ ਦੇ ਕੋਲੇ ਗਿਆ ਤਾਂ ਉਹ ਬਹੁਤ ਜ਼ਿਆਦਾ ਤੜਫ ਰਹੀ ਸੀ। ਉਸਨੇ ਕਿਹਾ, ਅਸੀਂ ਤੇਰਾ ਕੀ ਵਿਗਾੜਿਆ ਹੈ ਜੋ ਤੂੰ ਸਾਡਾ ਐਡਾ ਸੋਹਣਾ ਪਿਆਰਾ ਜਿਹਾ ਘਰ ਉਜਾੜ ਦਿੱਤਾ? ਹੁਣ ਤੈਨੂੰ ਤੇਰੀ ਕੀਤੇ ਦੀ ਸਜ਼ਾ ਮਿਲੀ ਹੈ। ਤਾਂ ਕਾਟੋ ਨੇ ਕਬੂਤਰ ਨੂੰ ਕਿਹਾ ਵੀ ਮੈਨੂੰ ਮਾਫ ਕਰ ਦਿਓ, ਮੈਨੂੰ ਮੇਰੀ ਗਲਤੀ ਦਾ ਪਤਾ ਲੱਗ ਗਿਆ, ਤਾਂ ਕਿਰਪਾ ਕਰਕੇ ਮੇਰੀ ਅੱਖ ਦੇ ਵਿੱਚੋਂ ਤੀਲਾ ਕੱਢ ਦਿਓ। ਕਬੂਤਰ ਨੂੰ ਤਰਸ ਆ ਗਿਆ ਤਾਂ ਉਸਨੇ ਕਾਟੋ ਦੀ ਅੱਖ ਵਿੱਚੋਂ ਤੀਲਾ ਜਿਹੜਾ ਬਾਹਰ ਕੱਢ ਦਿੱਤਾ। ਤਾਂ ਕਾਟੋ ਨੇ ਵਾਅਦਾ ਕੀਤਾ ਵੀ ਅੱਗੇ ਤੋਂ ਉਹ ਬੜੇ ਪਿਆਰ ਨਾਲ ਰਵੇਗੀ। ਹੁਣ ਕਬੂਤਰ ਨੇ ਕਬੂਤਰੀ ਨੇ ਆਪਣਾ ਜਿਹੜਾ ਆਲ੍ਹਣਾ ਫੇਰ ਠੀਕ ਠਾਕ ਕਰ ਲਿਆ ਤੇ ਉਹਨਾਂ ਨੇ ਹੁਣ ਕਬੂਤਰ ਤੇ ਕਬੂਤਰੀ ਕਾਟੋ ਦੇ ਕੋਲੇ ਆਪਣੇ ਬੱਚੇ ਛੱਡ ਕੇ ਦੂਰ ਜੰਗਲ ਤੀਕਰ ਭੋਜਨ ਦੇ ਭਾਲ ਵਿੱਚ ਚਲੇ ਜਾਂਦੇ ਤੇ ਮਗਰ ਕਾਟੋ ਉਹਨਾਂ ਦੀ ਨਿਗਰਾਨੀ ਕਰਦੀ। ਇੱਕ ਦਿਨ ਕੀ ਹੋਇਆ, ਉਸਦੇ ਇੱਕ ਜੈਕੀ ਬਾਂਦਰ, ਸ਼ਰਾਰਤੀ ਬਾਂਦਰ ਜਿਹੜਾ ਉੱਥੇ ਆਇਆ।
ਉਸਨੇ ਵੀ ਕਬੂਤਰ ਤੇ ਕਬੂਤਰੀ ਦਾ ਆਲ੍ਹਣਾ ਤੋੜਨਾ ਚਾਹਿਆ। ਜਿਵੇਂ ਹੀ ਉਹ ਆਲ੍ਹਣੇ ਦੇ ਨੇੜੇ ਗਿਆ ਤਾਂ ਬੱਚਿਆਂ ਨੇ ਰੌਲਾ ਪਾ ਦਿੱਤਾ। ਉੱਥੇ ਹੀ ਕਾਟੋ ਆ ਗਈ ਤੇ ਕਾਟੋ ਨੇ ਉੱਚੀ ਉੱਚੀ ਸ਼ੋਰ ਮਚਾ ਦਿੱਤਾ। ਇੰਨੇ ਨੂੰ ਸਾਰੇ ਜਿਹੜੇ ਪੰਛੀ ਉਹ ਇਕੱਠੇ ਹੋ ਗਏ, ਤਾਂ ਸਾਰੇ ਪੰਛੀਆਂ ਨੇ ਬਾਂਦਰ ਦੇ ਉੱਤੇ ਚੁੰਝਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ, ਤਾਂ ਉਸ ਨੂੰ ਭਜਾ ਦਿੱਤਾ। ਜਦੋਂ ਕਬੂਤਰ ਤੇ ਕਬੂਤਰੀ ਵਾਪਸ ਆਏ ਤਾਂ ਕਾਟੋ ਨੇ ਉਹਨਾਂ ਨੂੰ ਸਾਰੀ ਗੱਲਬਾਤ ਦੱਸੀ ਤੇ ਦੋਨੋਂ ਜਾਣੇ ਬਹੁਤ ਖੁਸ਼ ਹੋਏ ਤੇ ਸਾਰੇ ਹੀ ਉਹਨਾਂ ਨੇ ਪੰਛੀਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਤੇ ਹਾਂਜੀ ਦੋਸਤੋ, ਇਸ ਕਹਾਣੀ ਤੋਂ ਇਹੋ ਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਰਲ ਮਿਲ ਕੇ ਰਹਿਣਾ ਚਾਹੀਦਾ, ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ ਹੈ, ਕਿਉਂਕਿ ਏਕਤਾ ਵਿੱਚ ਸ਼ਕਤੀ ਹੁੰਦੀ ਹੈ। ਸਾਨੂੰ ਕਿਸੇ ਦੀ ਵੀ ਚੀਜ਼ ਵੇਖ ਕੇ ਜਾਂ ਕਿਸੇ ਦੇ ਅਹੁਦੇ ਨੂੰ ਵੇਖ ਕੇ ਜਾਂ ਕੁਛ ਵੀ ਲਾ ਲਓ, ਸਾਨੂੰ ਕਦੀ ਵੀ ਮਨ ਦੇ ਵਿੱਚ ਈਰਖਾ ਨਹੀਂ ਕਰਨੀ ਚਾਹੀਦੀ। ਸਗੋਂ ਹਰੇਕ ਕੋਈ ਆਪਣੇ ਆਪਣੇ ਜਿਹੜੇ ਕਰਮਾਂ ਦਾ ਹੁੰਦਾ ਤੇ ਸਾਨੂੰ ਕਦੀ ਵੀ ਕਿਸੇ ਨੂੰ ਵੇਖ ਕੇ ਈਰਖਾ ਨਹੀਂ ਕਰਨੀ ਚਾਹੀਦੀ। ਪਿਆਰ ਪਿਆਰ ਨਾਲ ਰਹਿਣਾ ਚਾਹੀਦਾ, ਸਾਰਿਆਂ ਦੀ ਮਦਦ ਕਰਨੀ ਚਾਹੀਦੀ ਹੈ। ਜੇ ਆਪਾਂ ਰਲ ਕੇ ਰਵਾਂਗੇ ਤਾਂ ਫਿਰ ਬਹੁਤ ਕੁਝ ਬਣ ਜਾਂਦਾ, ਕਿਉਂਕਿ ਏਕਤਾ ਵਿੱਚ ਬਹੁਤ ਵੱਡੀ ਸ਼ਕਤੀ ਹੁੰਦੀ ਹੈ। ਹਾਂਜੀ ਦੋਸਤੋ, ਜੇ ਤੁਹਾਨੂੰ ਮੇਰੀ ਕਹਾਣੀ ਵਧੀਆ ਲੱਗੀ ਹੋਵੇ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਕੱਲ੍ਹ ਨਵੀਂ ਤੇ ਪਿਆਰੀ ਜਿਹੀ ਸਟੋਰੀ ਨਾਲ। ਬਾਏ ਬਾਏ ਜੀ ਸਾਰਿਆਂ ਨੂੰ।